ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ।
क्या हिसाब ला लिया?
ਹਾਂਜੀ ਦੋਸਤੋ, ਇੱਕ ਵਾਰ ਫੇਰ ਲੈ ਕੇ ਆਏ ਆ ਇੱਕ ਐਸੀ ਕਹਾਣੀ ਜਿਹਨੂੰ ਸੁਣ ਕੇ ਹੋ ਜਾਣਗੇ ਰੋਂਗਟੇ ਖੜੇ। ਹਾਂਜੀ ਦੋਸਤੋ, ਇੱਕ ਭੈਣ ਦੀ ਕਹਾਣੀ ਜਿਸ ਨੇ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਤਹਿਲਕਾ ਮਚਾ ਤਿਆ। ਇਸ ਕੁੜੀ ਦੀ ਵਾਇਰਲ ਵੀਡੀਓ ਤੁਸੀਂ ਦੇਖੀ ਹੀ ਹੋਣੀ ਏ, ਇੰਟਰਨੈਟ ਤੇ ਪੂਰੇ ਚਰਚਾ ਵਿੱਚ ਹੈ। ਕੀ ਹੈ ਇਸ ਕੁੜੀ ਦੀ ਕਹਾਣੀ ਅਤੇ ਕੌਣ ਹੈ ਇਹ ਅਤੇ ਕੀ ਇਹਨੇ ਬਿਆਨ ਦਿੱਤਾ, ਆਜੋ ਦੇਖੋ ਪੂਰੀ ਵੀਡੀਓ। ਹਾਂਜੀ, ਆਹ ਭੈਣ ਨੂੰ ਦਿਲੋਂ ਸਲੂਟ ਹੈ, ਵੱਡਾ ਕਾਰਨਾਮਾ ਛੋਟੀ ਉਮਰ 'ਚ ਕੀਤਾ ਪੰਜਾਬ ਯੂਨੀਵਰਸਿਟੀ ਦੇ ਵਿੱਚ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆਹ ਕੁੜੀ ਦੀ ਵੀਡੀਓ ਦੇਖ ਕੇ ਤੁਸੀਂ ਹੋ ਜਾਓਗੇ ਹੈਰਾਨ। ਦੇਖੋ ਤੁਸੀਂ ਵੀ ਕਿਵੇਂ ਦਿੱਲੀ ਪੁਲਿਸ ਦੀ ਪਵਾਤੀਆਂ ਭਾਜੜਾਂ ਇਸ ਕੁੜੀ ਨੇ। ਹਾਂਜੀ, ਕੀ ਇਹ ਕੁੜੀ ਦੀ ਕਹਾਣੀ, ਦੇਖੋ ਪੂਰੀ ਵੀਡੀਓ ਤੇ ਜਾਣੋ ਸੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬ ਦੀਆਂ ਤਾਜ਼ਾ ਖਬਰਾਂ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੇ ਉਸ ਧਰਨੇ ਬਾਰੇ ਜੋ 10 ਨਵੰਬਰ ਨੂੰ ਲੱਗਿਆ ਸੀ ਅਤੇ ਕੀ ਹੋਇਆ। 10 ਨਵੰਬਰ 2025 ਨੂੰ PU ਦੇ ਕੈਂਪ ਵਿੱਚ ਹੋਇਆ ਧਰਨਾ ਸਿਰਫ ਇੱਕ ਵਿਦਿਆਰਥੀ ਹੜਤਾਲ ਹੀ ਨਹੀਂ, ਇਹ ਪੰਜਾਬ ਦੀ ਪਛਾਣ, ਯੂਨੀਵਰਸਿਟੀ ਦੀ ਆਤਮ ਨਿਰਭਰਤਾ ਅਤੇ ਸਰਕਾਰੀ ਨੀਤੀਆਂ ਤੇ ਭਰੋਸੇ ਦੀ ਕਾਰਗੁਜ਼ਾਰੀ ਹੁੰਦੀ ਨਜ਼ਰ ਆਈ। ਵਿਦਿਆਰਥੀਆਂ ਨੇ Panjab University Bachao Morcha ਦੇ ਬੈਨਰ ਹੇਠ ਬੈਠ ਕੇ ਦਿੱਤਾ ਧਰਨਾ, ਜਿਸ ਦਾ ਮੁੱਖ ਮੰਗ ਹੈ ਯੂਨੀਵਰਸਿਟੀ ਲਈ ਸੈਨੇਟ ਦੇ ਚੋਣ ਸੂਚੀ ਜਲਦੀ ਜਾਰੀ ਕੀਤੇ ਜਾਵਣ। 2000 ਤੋਂ 3000 ਤੱਕ ਲੋਕ ਕੈਂਪ ਦੇ ਮੁੱਖ ਗੇਟ ਨੰਬਰ 1 ਤੋਂ ਦਾਖਲ ਹੋਏ। ਯੂਨੀਵਰਸਿਟੀ ਨੇ 10 ਅਤੇ 11 ਨਵੰਬਰ ਦੀਆਂ 10 ਅਤੇ 11 ਨਵੰਬਰ ਦਿਨਾਂ ਲਈ ਛੁੱਟੀ ਦਾ ਐਲਾਨ ਕੀਤਾ ਹੈ, ਦਰਸਾਉਂਦਾ ਹੈ ਕਿ ਪ੍ਰਸ਼ਾਸਨ ਨੇ ਪਹਿਲਾਂ ਹੀ ਧਰਨੇ ਦਾ ਪਤਾ ਲੱਗ ਗਿਆ ਹੋਵੇ। ਪ੍ਰਸ਼ਾਸਨ ਅਤੇ ਦਾਖਲੇ ਲੜਾਈ ਵਿੱਚ ਇੱਕ ਝੜਪ ਵੀ ਹੋਈ, ਜਿੱਥੇ ਵਿਦਿਆਰਥੀਆਂ ਅਤੇ ਪੁਲਿਸ ਦਰਮਿਆਨ ਟਕਰਾਅ ਅਤੇ ਝੜਪ ਹੋਈ। 10 ਨਵੰਬਰ 2025 ਨੂੰ PU ਦੇ ਵਿਦਿਆਰਥੀਆਂ ਨੇ ਕੈਂਪ 'ਚ ਧਰਨਾ ਲਾਇਆ, ਸੈਨੇਟ ਦੀ ਚੋਣਾਂ ਜਾਰੀ ਕਰਨ ਦੀ ਮੰਗ ਰੱਖੀ। ਦੱਸੋ ਕਿ ਗੇਟ ਨੰਬਰ 1 ਨੂੰ ਦਾਖਲ ਕੀਤਾ ਗਿਆ, ਲੱਖਾਂ 'ਚ ਲੱਖ ਲੋਕ ਪਹੁੰਚੇ, ਯੂਨੀਵਰਸਿਟੀ ਦੀ ਆਵਾਜ਼ ਬਣ ਕੇ ਆਪਣਾ ਅਧਿਕਾਰ ਮੰਗਿਆ। ਇਹ ਕੇਵਲ ਇੱਕ ਹੜਤਾਲ ਨਹੀਂ, ਪੰਜਾਬ ਦੀ ਆਤਮ ਆਜ਼ਾਦੀ, ਭਵਿੱਖ ਅਤੇ ਯੂਨੀਵਰਸਿਟੀ ਦੀ ਆਜ਼ਾਦ ਸੰਸਦ ਲਈ ਏ। ਪੰਜਾਬ ਦੇ ਸਟੂਡੈਂਟਾਂ ਨੇ ਕਿਹਾ, ਅਸੀਂ ਉਦੋਂ ਤੱਕ ਨਹੀਂ ਹਿੱਲਾਂਗੇ ਜਦ ਤੱਕ ਚੋਣਾਂ ਦਾ ਐਲਾਨ ਨਹੀਂ ਹੁੰਦਾ। ਸੈਂਟਰ ਸਰਕਾਰ ਪੰਜਾਬ ਯੂਨੀਵਰਸਿਟੀ ਨਾਲ ਧੱਕਾ ਕਰ ਰਹੀ ਹੈ ਜਾਂ ਸਟੂਡੈਂਟਾਂ ਦੇ ਖਿਲਾਫ ਹੋਈ ਏ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਅਤੇ ਮਿਲਦੇ ਹਾਂ ਹੋਰ ਅਪਡੇਟ ਵਿੱਚ। ਤਬ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।